ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? I hope ਤੁਸੀਂ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਮੰਮੀ ਹੋਣੀ ਲੱਗੇ ਹੋਏ ਸੀ ਬਾਹਰਲੇ ਬਾੜੇ 'ਚ ਕੰਮ ਕਰਨ ਤੇ ਆਪਣੀ ਘਰੇ ਡਿਊਟੀ ਸੀ ਅੱਜ। ਮੱਝਾਂ ਮੁੱਝਾਂ ਸੰਭਾਲੀਆਂ। ਲਓ ਜੀ, ਮੰਮੀ ਹੋਣੀ ਲੱਗੇ ਹੋਏ ਨੇ ਪਾਥੀਆਂ ਲਾਉਣ। ਅੱਜ ਮੇਰੀ ਡਿਊਟੀ ਤੀ ਡੰਗਰਾਂ ਤੇ। ਮੰਮੀ ਹੋਣਾਂ ਨੇ ਸਾਰੀਆਂ ਪਾਥੀਆਂ ਲਾਈਆਂ ਨੇ।
ਹੋਰ।
ਚਿਣਤੀਆਂ ਫਿਰ ਗੁਣੀਆਂ 'ਚ, ਹੈਂ?
ਹਾਂ, ਚਿਣਤੀਆਂ। ਇਹ ਤਾਂ ਕੱਲ੍ਹ ਨੂੰ ਵੀ ਦਿਹਾੜੀ ਲੱਗੂਗੀ ਸਾਡੀ।
ਸਿਰੇ ਤੱਕ ਲਾ ਦੇਣੀ ਦੀਆਂ।
ਸਿਰੇ ਤੱਕ ਲਾਵਾਂਗੇ, ਦੇਖੀ ਤਾਂ ਸਹੀ, ਸਾਰਾ ਭਰ ਦੇਣਾ।
ਹੋਰ ਕਿੰਨੀਆਂ ਕੁ ਰਹਿ ਗਈਆਂ?
ਇਹ ਤਾਂ ਵਾਧੂ ਪਈਆਂ ਨੇ।
ਚਲੋ।
ਸੋਚ ਨਾ ਕਰੋ। ਇਹ ਤਾਂ ਦਿਹਾੜੀ ਲੱਗੂਗੀ ਕੱਲ੍ਹ ਨੂੰ ਫੇਰ।
ਉਹ ਗਾਰਾ ਬੰਨ੍ਹਣ ਦਾ ਠੀਕ ਆ, ਸ਼ੈੱਡ 'ਚ ਮੌਜ ਆ, ਨਾਲੇ ਭਿੱਜਦੀਆਂ ਨਹੀਂ।
ਸੁੱਕ ਜਾਂਦੀਆਂ ਨੇ ਬੇਟਾ ਇਹਦੇ ਵਿੱਚ।
ਹਵਾ ਲੱਗੀ ਜਾਂਦੀ, ਸੁੱਕ ਜਾਂਦੀਆਂ ਨਾਲੇ, ਹਨਾ?
ਸੁੱਕ ਜਾਂਦੀਆਂ। ਹੋਰ।
ਇਹ ਤੂੰ ਹੀ ਆ ਜਿਹੜੀ ਪੱਥ ਦਿੰਦੀ ਆ। ਹੈਂ? ਮੈਂ ਤੂੰ ਹੀ ਆ ਜਿਹੜੀ ਪੱਥ, ਤਜਿੰਦਰ ਨੇ ਨਹੀਂ ਪੱਥੇ ਪੁੱਥੇ ਕਰਨੀ ਮੈਨੂੰ ਲੱਗਦਾ।
ਸਿਖਾ ਦੂੰਗੀ।
ਹੈਂ?
ਫਿਰ ਮੈਨੂੰ ਪੱਕੀ ਰੱਖ ਲਿਓ।
ਮਾਮੀ ਨੂੰ ਪੱਕੀ ਰੱਖ ਲਾਂਗੇ।
ਮਾਮੀ ਨੂੰ।
ਇਹ ਮਾਤਾ ਦੀਆਂ ਪੱਥੀਆਂ ਹੋਈਆਂ ਨੇ ਬਈ ਇੰਨੀਆਂ ਪਾਥੀਆਂ।
ਬਾਹਰ ਵਗ ਜਾ, ਤੁਸੀਂ ਮੇਰੇ ਖਾਤੇ ਨੂੰ ਪੈਸੇ ਪਾ ਕੇ ਖਵਾ ਦਿਆ ਕਰੀਂ।
ਆ ਤੇਰੇ ਖਾਤੇ ਡਾਲਰ ਪਾ ਦਿਆ ਕਰਾਂਗੇ। ਪਵਾ ਲਿਆ ਕਰੀਂ ਜਿੰਨੇ ਮਰਜ਼ੀ। ਤੈਨੂੰ 10 ਡਾਲਰ ਨਹੀਂ ਮੁੱਕਿਆ ਕਰਨੇ। ਹੋਰ। ਲਓ ਜੀ, ਆਪਾਂ ਚੱਲਦੇ ਆਂ ਪੱਠੇ ਲੈਣ। ਸੰਭਰਤੀ ਮਸ਼ੀਨ ਮਸ਼ੂਨ। ਦੇਖ ਫਿਰ ਪਈਆਂ ਨੇ ਮੱਝਾਂ ਚਮਕਾਈਆਂ ਅੱਜ।
ਹੋਰ।
ਅੱਜ ਬਾਬੇ ਨੇ ਹੱਥ ਲੱਗੇ ਹੋਏ ਨੇ।
ਅੱਛਾ ਜੀ।
ਹਾਂ, ਆਹ ਵੱਛੀ ਕਿੱਧਰ ਚੜ੍ਹੀ ਖੜ੍ਹੀ ਐ, ਦੇਖੀਂ ਉੱਤੇ। ਖੁਰਲੀ 'ਚ ਵੜ ਗਈ ਲੈ। ਦੇਖ ਮਾਤਾ, ਮੈਸਾਂ ਚਮਕਾਈਆਂ ਪਈਆਂ ਨੇ। ਫਰਸ਼ ਵੀ ਧੋਤਾ ਸਾਰਾ।
ਵਧੀਆ। ਚੋ ਲਾਂਗੇ ਇਹਨਾਂ ਨੂੰ।
ਤੇਲ ਰਹਿ ਗਿਆ ਮਲਣਾ, ਕੱਲ੍ਹ ਨੂੰ ਮਲਾਂਗੇ ਤੇਲ ਨਵ੍ਹਾ ਕੇ ਫੇਰ।
ਹਾਂ ਬੇਟਾ।
ਹਾਂਜੀ।
ਚਾਹ ਪੀ ਮਾਮੀ ਨੂੰ, ਚਾਹ ਕਰਕੇ ਲੈ।
ਲੈ ਮਾਮੀ ਨੂੰ ਰੋਟੀ ਯਾਰ ਚਾਹ ਬਣਾ ਦੇ।
ਥੋੜ੍ਹੀ ਜਿਹੀ ਕਰ ਲਾ, ਤੇ ਭੁੱਖ ਲੱਗੀ ਹੈ, ਥੱਕ ਗਈ ਵਿਚਾਰੀ।
ਲੈ ਫਿਰ ਮੈਂ ਪੱਠੇ ਵੱਢ ਲਿਆਵਾਂ ਹੁਣ। ਧਾਰਾਂ ਕੱਢ ਲਓਗੇ? ਬਾਹਰ ਤੇ ਧਾਰਾਂ ਕੱਢ ਲਓ, ਮੈਂ ਪੱਠੇ ਵੱਢ ਲਿਆਵਾਂ ਭੱਜ ਕੇ ਫਿਰ। ਆ ਗਿਆ ਮੇਰਾ ਵੀਰ ਜੂਸ ਵਾਲਾ। ਕੀ ਹਾਲ ਆ? ਜੂਸ ਪੀਣਾ? ਬਣਾ ਦੇ ਜੂਸ।
ਆਪਦੇ ਜੋਗਾ ਕਰੇ।
ਤੈਂ ਨਹੀਂ ਪੀਣਾ ਮੰਮੀ?
ਨਾ, ਮੈਂ ਚਾਹ ਪੀਣਾ।
ਦੋ ਗਲਾਸ ਕਰ ਦੇ ਫਿਰ। ਬੈਲਟ ਮਿਲ ਗਈ ਤੀ ਫਿਰ?
ਹਾਂ।
ਅੱਛਾ।
ਮੈਂ ਸਸਾ ਤੇ।
ਸਸੇ ਤੋਂ ਆਉਂਦਾ ਹੈ। ਗੰਨੇ ਪਿੰਦੀ ਉਹਨਾਂ ਵਾਲੇ ਨੇ। ਡੇਰੇ ਤੋਂ ਲਿਆਉਣਾ ਗੰਨੇ ਨਾ?
ਡੇਰੇ ਤੇ ਅੱਜ ਲੈ ਕੇ ਆਇਆ ਸੀ।
ਅੱਛਾ।
ਕੱਲ੍ਹ ਲੈ ਕੇ ਆਇਆ।
ਕੈੜੇ ਬਹੁਤ ਨੇ ਯਾਰ, ਹਨਾ?
ਉਹ ਡੇਰੇ ਵਾਲੇ?
ਹਾਂ।
ਗੰਨੇ ਵਧੀਆ ਪਰ ਉਹ।
ਗੰਨੇ ਤਾਂ ਉਹ ਮਿੱਠੇ ਨੇ, ਕੈੜੇ ਆ। ਪਰੀ ਆ ਜੂਸ। ਜੂਸ ਪੀਊਗਾ ਪੁੱਤ ਮੇਰਾ? ਜੂਸ ਪੀਊਗਾ? ਆ ਜਾ ਫਿਰ। ਆ ਜਾ, ਆ ਜਾ, ਆ ਜਾ।
ਲਓ ਜੀ, ਪੀਨੇ ਆ ਜੂਸ, ਪਰੀ ਨੂੰ ਪਿਲਾਉਂਦੇ ਆ ਜੂਸ ਨਾਲੇ। ਹਨਾ ਪਰੀ, ਕਿੱਥੇ ਜਾ ਕੇ ਆਇਆ ਮੇਰਾ ਪੁੱਤ ਅੱਜ?
ਉਹ ਕਹਿੰਦੇ ਤੇ ਵੀ ਰੇਸ਼ਾ ਸੁੱਕਣ ਦੇ।
ਕੀ ਕਰੇਗਾ ਪਰੀ ਓਏ? ਪਰੀ, ਓ ਪਰੀ, ਕੀ ਪੀਏਗਾ? ਹੈਂ? ਜੂਸ, ਜੂਸ ਪੀਏਗਾ? ਓਏ ਓਏ ਓਏ, ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ। ਚੰਗਾ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਫਿਰ ਤੂੰ। ਸਤਿ ਸ੍ਰੀ ਅਕਾਲ ਫੇਰ ਨਹੀਂ ਬੁਲਾਈ ਅੱਜ ਬਈ। ਸਤਿ ਸ੍ਰੀ ਅਕਾਲ ਬੁਲਾ ਦੇ। ਹੋ ਤੇਰੀ, ਤੇ ਲੁਕ ਗਿਆ ਪਰੀ। ਚਾਤ ਕਰ ਦੇ। ਬਣ ਗਿਆ ਜੂਸ ਬਈ, ਬਣ ਗਿਆ। ਠੀਕ ਆ।
ਜੂਸ ਪੀ ਲੈ।
ਚਾਹ ਲੈ ਕੇ ਚੱਲੇ। ਰੱਖ ਦੇ, ਰੱਖ ਦੇ, ਰੱਖ ਦੇ। ਪਰੀ, ਆ ਜਾ ਪਰੀ। ਆਦਾ ਪਰੀ ਤਾਂ ਸਾਰਾ ਗਲਾਸ ਪੀ ਗਿਆ ਓਏ, ਸਾਰਾ ਗਲਾਸ ਪੀ ਗਿਆ ਮੋਟੂ। ਕਿਵੇਂ ਪਰੀ? Yummy yummy. Juice ਕਿਵੇਂ ਲੱਗਿਆ ਤੈਨੂੰ? ਹੋਰ ਚੰਗਾ ਦਿਨਾ ਫਿਰ ਆਏ ਦੱਸ ਜੂਸ ਕਿਵੇਂ ਲੱਗਿਆ?
ਮਿੱਛਾਂ ਲੱਗ ਗਈਆਂ ਬਰੀ ਦੇ।
ਘੰਟਾ ਕਰਾਏ ਕਰਾ।
ਜੋ ਦੇ ਟਾਈਮ ਨਾਲ ਬਹਿ ਜਾ, ਕਿਉਂ ਬੇਇੱਜ਼ਤੀ ਕਰਾਉਣ ਆਉਣਾ? ਰੋਜ਼ ਬੇਇੱਜ਼ਤੀ ਕਰਾਉਣ ਆ ਜਾਂਦਾ ਤੂੰ ਡੈਰੀ 'ਚ।
ਹੁੰਦਾ ਹੀ ਕਿਉਂ ਵੀ?
ਰੋਜ਼ ਵੀਡੀਓ ਕਰਾਵਾਂ ਤੂੰ।
ਹਾਂ, ਜੋ ਦੇਖ ਜੋ ਟਾਈਮ ਪਾ ਜਾ ਐਨ ਰੋਜ਼।
ਲੈ ਆਇਆ ਮਿਲਾ 15 ਪ੍ਰੋ 14 ਪ੍ਰੋ ਆਹ।
ਬਸ ਦਬਾਤਾ ਬਾਬੇ ਨੇ।
ਸਾਲਾ 10 ਲੀਟਰ ਦਾ ਤੇਲ ਨਹੀਂ ਭਰ ਲਿਆ, ਅੱਧਾ ਲੀਟਰ ਬੁੜੇ ਜੋਗਾ ਵੀ ਛੱਡਿਆ ਕਰ।
ਹਾਂ।
ਹੈਂ?
ਬਾਬੇ ਨੇ ਦਵਾ ਲਾ ਕਹਿੰਦਾ।
ਸਹੀ ਗੱਲ ਹੈ।
ਤੈਨੂੰ ਸਾਡੇ ਆਉਣਾ ਘਰਾਲੀ ਵਾਲੇ ਬਾਬੇ ਨੂੰ ਤਾਂ।
ਕਿਉਂ ਐ ਵੋਟਾਂ
ਐ ਵੋਟਾਂ ਪੈਂਦੀਆਂ ਨੇ।
ਆਹ ਦੇਖ, ਸ਼ੁੱਧ ਵਾਟਰ ਲੈ ਕੇ ਜਾਂਦਾ ਰੋਜ਼। ਦੇਤੀ ਠੇਕੇ ਤੇ ਜ਼ਮੀਨ? ਦੇਤੀ ਅੱਗੇ ਨੂੰ। ਕਿੰਨੇ ਨੂੰ?
55 ਨੂੰ।
ਦੱਸ ਠੇਕਾ ਕਿੰਨਾ?
75,000।
75,000 ਰੁਪਿਆ। ਚੱਲ ਠੀਕ ਆ ਫਿਰ ਤਾਂ।
ਕਰ ਲੈ, ਤੈਨੂੰ ਬੰਦਾ ਦੇ ਦਾਂਗੇ ਨਾਲ। ਇਹ ਮੰਨਦਾ ਨਹੀਂ।
ਛੇਤੀ ਨਾ ਕਰੀਂ।
ਬੰਦਾ ਹੈਗਾ ਸਹੀ ਤੀ ਸੱਤੂ ਇਹਦੇ ਨਾਲ।
ਨਹੀਂ, ਇੱਕ ਬੰਦਾ ਹੋਰ ਦੇਣਾ ਤੈਨੂੰ।
ਇਹ ਟੈਂਡਰ ਸਾਂਭਦੇ ਨੇ ਨਾ ਇੱਕ ਦੂਜੇ ਦੇ।
ਵੀਡੀਓ ਬਣਾ ਰਿਹਾ, ਬੰਦ ਕਰ ਇਹਨੂੰ।
ਸੱਤੂ ਨੇ ਰਿਸ਼ਤਾ ਵੀ ਰੁਜ਼ਗਾਰ ਮਾਰ।
ਹੋਰ।
ਬੰਦ ਕਰ।
ਹੋਰ।
ਰੋਟੀ ਵੀ ਘਰਾਂ ਦੇ ਖਾ ਭੇਜ ਕਰਾਂਗੇ। ਰੋਟੀ ਮੈਂ ਰੋਟੀ ਵੀ ਘਰਾਂ ਦੇ ਭੇਜ ਕਰਾਂਗੇ।
ਇਹ ਮੋਬਾਈਲ ਦਿਖਾ ਰਿਹਾ।
ਜੇ ਆਪਾਂ
ਬੋਲ ਬੋਲ।
ਹਰ ਸਾਰੇ ਮਾ ਪਾਈਪਲਾਈਨ ਵਿਛ ਰਹੀ।
ਸਾਰਾ ਪਾਣੀ ਖੋਲੀ ਮਾ ਲਿਕੜਾ, ਜਿਤਨਾ ਮਰਜ਼ੀ ਮੀਂਹ ਪੈ ਜਾਏ।
ਜਿਤਨਾ ਮਰਜ਼ੀ ਰਾਮ ਬਰਸ ਜੋ, ਇੱਕ ਬੂੰਦ ਨਹੀਂ ਪਾਣੀ ਕੀ ਰਹਿੰਦੀ।
ਨਾ, ਜੇ ਉਧਰ ਤੇ ਆ ਜਾ ਫਿਰ ਨਹੀਂ।
ਬੈੜੀ ਦਾ ਦਿੱਤੀ ਦਿੱਤੀ, ਤੂੜੀ ਫ੍ਰੀ ਦਿੱਤੀ ਨਾਲ ਹੈ। ਬੈੜੀ ਨਾਲ ਤੂੜੀ ਫ੍ਰੀ। ਕਿੱਥੇ ਜਾ ਰਹੇ ਆ? ਰੋਟੀ ਲੈਣ?
ਮੈਂ ਲੱਸੀ ਲੈਣ ਜਾ।
ਅੱਛਾ, ਲੱਸੀ, ਠੀਕ ਆ। ਬਾਬਾ ਗਊਸ਼ਾਲੇ ਸੇਵਾ ਕਰਦਾ, ਸੁੱਕੀਆਂ ਰੋਟੀਆਂ ਜਿਹੜੀਆਂ ਬਾਸੀ ਬਚ ਜਾਂਦੇ ਨੇ, ਉਹ ਲੈ ਕੇ ਜਾਂਦਾ ਸਾਰੀਆਂ। ਦਾ ਰਿਜ਼ਲਟ ਧਿਆਨ ਨਾਲ ਦੇਖ ਕੇ, ਸਾਨੂੰ ਯਕੀਨ ਨਹੀਂ ਹੈਗਾ ਇਹਦੇ ਤੇ। ਭੋਗ ਲੈ ਲਿਆ ਪਰੀ ਨੇ। ਕੱਟੀ ਨੂੰ ਭੋਗ ਖਵਾਉਣਾ ਤੂੰ ਓਏ। ਉਹ ਨਹੀਂ ਖਾਂਦੀ। ਰੱਖ ਦੇ ਨੀਚੇ, ਰੱਖ ਦੇ, ਖਾ ਲੂਗੀ ਫਿਰ। ਚੱਲ। ਤੀ ਬਾਬੇ ਨੂੰ ਕੀ ਲੈ ਕੇ ਆਇਆ ਫਿਰ? ਪੋਪੀ ਦੇਤੀ ਬਾਬੇ ਨੇ, ਭੋਗ ਦੇਤਾ। ਸੇਵਾ ਕਰਦਾ ਨਾ ਤੂੰ। ਹਾਂ, ਸਿਆਣਾ ਕਾਕਾ।